ਇਹ ਆਪਾਂ ਨੂੰ ਸਿੱਧੂ ਮੂਸੇਵਾਲੇ ਨੇ ਇੱਕ ਤੋਹਮਤ ਲਾਈ ਸੀ, ਆਪਾਂ ਨੂੰ ਉਹਨੇ ਇੱਕ ਵਾਰੀ ਕਿਹਾ ਸੀ ਕਿ ਖਡੂਰ ਸਾਹਿਬ ਵਾਲਿਆਂ ਨੇ ਬੀਬੀ ਖਾਲੜਾ ਨੂੰ ਹਰਾਇਆ। ਤੁਹਾਨੂੰ ਸਾਰੇ ਨੌਜਵਾਨਾਂ ਨੂੰ ਪਤਾ ਕਿ ਇਹ ਜਿਹੜੇ ਆਪਣੇ ਸਿਰ ਕਲੰਕ ਲੱਗਾ, ਆਪਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾ ਕੇ ਲਾਹੁਣਾ ਆ।
ਹੁਣ ਮੈਂ ਪ੍ਰਧਾਨ ਮੰਤਰੀ ਬਾਜੇਕੇ ਦੇ ਪਿਤਾ ਨੂੰ ਬੇਨਤੀ ਕਰਦਾ ਕਿ ਸਟੇਜ ਦੇ ਸਾਹਮਣੇ ਆ ਕੇ ਇੱਕ ਥਾਪੀ ਮਾਰ ਦੇਣ ਬਾਜੇਕੇ ਵਾਲੀ। ਹੁਣ ਤਾਂ ਥਾਪੀ ਬਣਦੀ ਵੀ ਆ ਨਾ, ਬਿੱਟੂ ਚਲੇ ਆ ਭਾਰਤੀ ਜਨਤਾ ਪਾਰਟੀ 'ਚ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ, ਠੀਕ ਠਾਕ ਹੋ? ਵੀ ਅੱਜ ਸਾਡੇ ਪਿੰਡ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਮਾਤਾ ਪਿਤਾ ਆਉਣੇ ਆ। ਉਹਨਾਂ ਦੇ ਆਉਣ ਦਾ ਕਰਕੇ ਆ ਪੰਡਾਲ ਲਾਇਆ ਹੋਇਆ ਨਾ, ਜਿਹੜੇ ਉਹ ਐਮਪੀ ਦੀਆਂ ਵੋਟਾਂ 'ਚ ਖੜੇ ਆ ਤੇ ਉਹਨਾਂ ਦੇ ਹੱਕ ਦੇ ਵਿੱਚ ਇਹ।
ਉਹ ਵੀ ਆਪਾਂ ਹੁਣ ਚੱਲੇ ਆ, ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਮਾਤਾ ਜੀ ਆਉਣ ਲੱਗੇ ਆ। ਉਧਰ ਜਾਣੇ ਪਏ, ਮੇਰੇ ਖਿਆਲ ਆ ਗਏ ਆ, ਬਸ ਸਪੀਚ ਦਿੰਦੇ ਪਏ ਆ। ਮੈਂ ਫਟੇ ਪਾਉਂਦਾ ਲੇਟ ਹੋ ਗਿਆ।
ਜਿਹਨੇ ਸਾਡੇ ਬੱਚਿਆਂ ਨੂੰ, ਨੌਜਵਾਨਾਂ ਨੂੰ ਝੂਠੇ ਮੁਕਾਬਲੇ ਵਿੱਚ, ਝੂਠੇ ਮੁਕਾਬਲੇ ਬਣਾ ਕੇ ਸਾਡੇ ਬੱਚਿਆਂ ਨੂੰ ਕੋਹ ਕੋਹ ਕੇ ਸ਼ਹੀਦ ਕਰ, ਉਹ ਵੀ ਕਿਸੇ ਭੈਣਾਂ ਦੇ ਭਰਾ ਸੀ, ਉਹ ਵੀ ਕਿਸੇ ਮਾਵਾਂ ਦੇ ਪੁੱਤ ਸੀ, ਜਿਨ੍ਹਾਂ ਨੂੰ ਝੂਠੇ ਮੁਕਾਬਲਿਆਂ ਸਮੇਂ ਦੀ ਸਰਕਾਰਾਂ ਨੇ ਕੋਹ ਕੋਹ ਕੇ ਸ਼ਹੀਦ ਕਰ ਦਿੱਤਾ। ਆਪ ਜਾਣਦੇ ਕਿਹੜੀ ਸਰਕਾਰ ਦੀ ਮੈਂ ਗੱਲ ਕਰ ਰਿਹਾ। ਉਹ ਸਰਕਾਰ ਨੇ ਪੱਚੀ ਹਜ਼ਾਰ ਨੌਜਵਾਨ ਜਿਹੜਾ ਭਾਈ ਜਸਵੰਤ ਸਿੰਘ ਜੀ ਖਾਲੜਾ ਨੇ, ਜਿਹੜਾ ਇਹਨਾਂ ਨੇ ਕਹਿ ਦਿੱਤਾ ਸੀ ਕਿ ਬੇਪਛਾਤੇ ਹੈ, ਇਹਨਾਂ ਦੇ ਵਾਰਸ ਕੋਈ ਨਹੀਂ। ਭਾਈ ਜਸਵੰਤ ਸਿੰਘ ਖਾਲੜਾ ਨੇ ਕਿਹਾ ਸੀ ਇਹਨਾਂ ਦੇ ਵਾਰਸ ਹਾਂ। ਪੱਚੀ ਹਜ਼ਾਰ ਨੌਜਵਾਨ ਇਹਨਾਂ ਨੇ ਜਿਹੜਾ ਝੂਠੇ ਮੁਕਾਬਲੇ ਤਬਾਹ ਕੀਤਾ। ਦੂਜੀ ਸਰਕਾਰ ਆਈ ਜਿਹੜੀ ਅੱਜ ਪੰਥਕ ਸੰਕਟ ਸਰਕਾਰ ਕਹਿੰਦੀ ਆਪਣੇ ਆਪ ਨੂੰ, ਉਹਨਾਂ ਨੇ ਉਹ ਸ਼ਹੀਦਾਂ ਦੀਆਂ ਸਿਵਿਆਂ ਉੱਤੇ ਸਿਆਸਤ ਕੀਤੀ, ਆਪਣੀ ਸਰਕਾਰ ਬਣਾ ਗਏ ਕਿ ਸਾਡੇ ਬੱਚੇ ਨਸ਼ਿਆਂ ਤੋਂ ਰਹਿਤ ਹੋਣ ਤਾਂ ਫਿਰ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਵੋਟ ਪਾ ਦੇ। ਜੇ ਤੁਸੀਂ ਕਹਿੰਦੇ ਹੋ ਕਿ ਸਾਡੇ ਘਰ ਦੇ ਵਿੱਚ ਸਾਡੇ ਬੱਚੇ ਟੀਕਿਆਂ ਨਾਲ ਮਰਨ, ਗੋਲੀਆਂ ਨਾਲ ਮਰਨ, ਆਪਣੀ ਜ਼ਿੰਦਗੀ ਤਬਾਹ ਕਰ ਲੈਣ, ਇਹ ਸਰਕਾਰਾਂ ਤੁਸੀਂ ਵੇਖ ਲਿਓ, ਫਿਰ ਜਿਹਨੂੰ ਮਰਜ਼ੀ ਵੋਟ ਪਾ ਦੇ, ਤੁਹਾਡੀ ਮਰਜ਼ੀ ਹੈ। ਇਹ ਸੋਚਣਾ ਆਪ ਹੈ, ਤੁਸੀਂ ਆਪਣੇ ਬੱਚਿਆਂ ਦੇ ਭਵਿੱਖ ਵਾਸਤੇ ਵੋਟ ਪਾਉਣੀ ਹੈ ਤੁਹਾਡੇ ਬੱਚਿਆਂ ਦਾ ਭਵਿੱਖ ਹੈ ਖਡੂਰ ਸਾਹਿਬ ਦੀ ਆ ਜਿਹੜੀ ਐਮਪੀ ਦੀ ਚੋਣ ਹੈ, ਚੋਣ ਚੋਣ ਹੋ ਰਹੀ ਨਾ, ਇੱਥੇ ਤੁਹਾਡੇ ਬੱਚਿਆਂ ਦਾ ਭਵਿੱਖ ਲੱਗਾ ਹੋਇਆ ਹੈ। ਇੱਕੋ ਇੱਕ ਸੀਟ ਹੈ ਖਡੂਰ ਸਾਹਿਬ ਦੀ ਜਿਹੜੀ ਸਾਡੀ ਨੌਜਵਾਨ ਜਵਾਨੀ ਨੂੰ ਨਸ਼ਿਆਂ ਤੋਂ ਮੁਕਤ ਕਰ ਸਕਦੀ ਹੈ। ਇਹ ਸਰਕਾਰਾਂ ਨੇ ਸਮੇਂ-ਸਮੇਂ ਸਾਡੀ ਪੰਜਾਬ ਦੀ ਧਰਤੀ ਤੇ ਨਸ਼ਿਆਂ ਦੇ ਦਰਿਆ ਵਗਾ ਦਿੱਤੇ। ਜਿਹਨੂੰ ਕਦੇ ਕਿਹਾ ਜਾਂਦਾ ਸੀ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਅੱਜ ਕੀ ਹੈ? ਅੱਜ ਪਿੰਡਾਂ ਵਿੱਚ ਨਸ਼ੇ ਹੋ ਗਏ। ਜਿੱਥੋਂ ਮਰਜ਼ੀ ਨਸ਼ਾ ਲੈ ਲਓ, ਪਿੰਡਾਂ ਵਿੱਚ ਨਸ਼ੇ ਵਿਕਦੇ ਆ।
ਨੌਜਵਾਨ ਵਰਗ ਨੂੰ ਇਤਿਹਾਸ ਨਾਲ ਜੋੜ ਰਹੀ ਸੀ। ਜੇ ਉਹ ਵਹੀਰ ਦੁਬਾਰਾ ਜਾਰੀ ਰੱਖਣਾ ਚਾਹੁੰਦੇ ਹੋ ਤਾਂ ਫੇਰ ਅਸੀਂ ਆਪਾਂ ਸਾਰੇ ਰਲ ਕੇ ਹੰਭਲਾ ਮਾਰੀਏ, ਆਪਣਾ ਫਰਜ਼ ਪਛਾਣੀਏ ਔਰ ਭਾਈ ਅੰਮ੍ਰਿਤਪਾਲ ਹੋਰਾਂ ਨੂੰ ਮਜ਼ਬੂਤੀ ਦੇ ਨਾਲ ਇੱਥੋਂ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜੀਏ, ਤਾਂ ਕਿ ਉੱਥੇ ਪੰਜਾਬ ਦੇ ਹੱਕਾਂ ਦੀ ਗੱਲ, ਹੱਕ ਸੱਚ ਇਨਸਾਫ ਦੀ ਗੱਲ ਜਿਹੜੀ ਆ ਉਹ ਬੁਲੰਦ ਕੀਤੀ ਜਾ ਸਕੇ। ਕਿਸੇ ਆਖਿਆ ਕੌਮਾਂ ਨੂੰ ਕਾਇਮ ਰੱਖਣ ਉੱਚੇ ਦੱਸੇ ਗਿਆਨ ਗਿਆਨੀਆਂ ਦੇ, ਕਿਸੇ ਤਾਕਤ ਕਿਸੇ ਤਲਵਾਰ ਨੂੰ ਮੁੱਖ ਦੱਸਿਆ, ਕਿਸੇ ਫਲਸਫੇ ਦੱਸੇ ਰੂਹਾਨੀਆਂ ਦੇ। ਬੇਸ਼ੱਕ ਸਾਰੀਆਂ ਹੀ ਗੱਲਾਂ ਚੰਗੀਆਂ ਨੇ, ਚੰਗੇ ਗੁਣ ਨੇ, ਚੰਗੀਆਂ ਨਿਸ਼ਾਨੀਆਂ ਦੇ, ਇਹ ਪਰ ਤੱਤ ਸਿਆਣਿਆਂ ਕੱਢਿਆ ਏ ਕੌਮਾਂ ਜਿਉਂਦੀਆਂ ਨਾਲ ਕੁਰਬਾਨੀਆਂ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਥੋੜੇ ਦਿਨ ਪਹਿਲਾਂ ਦੇਖਿਆ ਇੱਕ ਬੇਅਦਬੀ ਹੋਈ ਗੁਰੂ ਮਹਾਰਾਜ ਦੀ, ਜਿਸ ਦੇ ਕੋਲ ਸਾਡੇ ਵਰਗੇ ਵੱਡੀਆਂ ਵੱਡੀਆਂ ਕਿਰਪਾਨਾਂ ਲੈ ਕੇ ਖੜੇ ਹਨ, ਪਰ ਉਸ ਨੂੰ ਮਾਰਨ ਵਾਲਾ ਇੱਕ ਸਿਰ ਤੋਂ ਮੌਨਾ ਨੌਜਵਾਨ ਖੜਾ, ਜਿਸ ਨੇ ਕਈ ਵਾਰ ਤਲਵਾਰ ਦੇ ਉਹਦੇ ਸਿਰ ਦੇ ਉੱਤੇ ਕੀਤੇ ਹਨ। ਕਹਿਣ ਲੱਗੇ ਖਾਲਸਾ ਪੰਥ ਦੀ ਨੀਂਹ ਰੱਖੀ ਜਾ ਰਹੀ ਹੈ। ਗੁਰੂ ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲ ਗੋਚ ਹੈ ਕੋ ਸ਼ਬਦ ਮੈਂ ਦੇ। ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲੇਗੇ ਬਚੇ ਸ਼ਬਦ ਜੋ ਹੋਏ।
ਵੀਰੋ, ਆਪਾਂ ਨੂੰ ਸਿੱਧੂ ਮੂਸੇਵਾਲੇ ਨੇ ਇੱਕ ਤੋਹਮਤ ਲਾਈ ਸੀ, ਆਪਾਂ ਨੂੰ ਉਹਨੇ ਇੱਕ ਵਾਰੀ ਕਿਹਾ ਸੀ ਕਿ ਖਡੂਰ ਸਾਹਿਬ ਵਾਲਿਆਂ ਨੇ ਬੀਬੀ ਖਾਲੜਾ ਨੂੰ ਹਰਾਇਆ। ਤੁਹਾਨੂੰ ਸਾਰੇ ਨੌਜਵਾਨਾਂ ਨੂੰ ਪਤਾ ਹੈ ਕਿ ਇਹ ਜਿਹੜੇ ਆਪਣੇ ਸਿਰ ਕਲੰਕ ਲੱਗਾ, ਆਪਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾ ਕੇ ਲਾਹੁਣਾ ਆ। ਸੋ ਵੀਰੋ, ਖਡੂਰ ਸਾਹਿਬ ਵਾਲਿਓ, ਆਪਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾਉਣਾ ਆ ਜ਼ਰੂਰ। ਮੇਰੀ ਹੁਣ sangha ਸਾਹਿਬ ਬਲਜੀਤ ਭਾਈ ਨਾਲ ਗੱਲ ਹੁੰਦੀ ਹੈਗੀ ਆ ਕਿ ਜਦੋਂ ਜਿਹੜੀ ਭਾਈ ਅੰਮ੍ਰਿਤਪਾਲ ਨੇ ਵਹੀਰ ਚਲਾਈ ਸੀ, ਉਹ ਨਸ਼ਿਆਂ ਦੇ ਖਿਲਾਫ ਸੀ।
ਕਿਉਂਕਿ ਨਸ਼ਾ ਹੋ ਹੀ ਬਹੁਤ ਗਿਆ ਆਪਣੇ ਏਰੀਏ 'ਚ ਵੀ, ਪੰਜਾਬ 'ਚ ਵੀ, ਤੇ ਨਸ਼ੇ ਨੂੰ ਜੇ ਲੱਤ ਪਾਉਣੀ ਆ, ਸਿੱਖੀ ਲਹਿਰ ਚਲਾਉਣੀ ਆ, ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾਉਣਾ ਬਹੁਤ ਜ਼ਰੂਰੀ ਆ। ਕਾਰਨ ਇਹ ਹੈ ਕਿ ਆਰ ਐਸ ਐਸ ਨੇ ਹਰ ਇੱਕ ਥਾਂ ਹੀ ਗੱਲ ਗੱਲ ਕਰਤੀ ਆ, ਆਪਣੇ ਇੱਥੋਂ ਤੱਕ ਕਿ ਆਪਣੇ ਗ੍ਰੰਥ ਸਾਹਿਬ ਨੂੰ ਵੀ ਆਪਣੇ ਟੋਨੇ ਭਾਈ ਨੇ ਦੱਸਿਆ ਕਿ ਜਿਹੜੇ ਬੇਅੰਤ ਸਰੂਪ ਆ ਉਹ ਲਿਜਾਈ ਜਾ ਰਹੇ ਆ ਤੇ ਨਵੇਂ ਸਰੂਪ ਉਹਦੇ ਬੱਚੇ ਦੇ ਰਹੇ ਆ। ਸੋ ਵੀਰੋ, ਇਹ ਵੀ ਭਾਜੀ ਦੀ ਗੱਲ ਸਹੀ ਆ। ਮੈਂ ਵੀ ਆਪਣੇ ਪਿੰਡ 'ਚ ਇਹ ਗੱਲ ਪਹਿਲਾਂ ਕਮੇਟੀ ਨੂੰ ਇਹ ਕਹੀ ਸੀ ਕਿ ਆਪਾਂ ਜਿਹੜੇ ਬਿਰਧ ਸਰੂਪ ਆ ਕਿਸੇ ਨੂੰ ਦੇਣੇ ਨਹੀਂਗੇ, ਆਪਾਂ ਇਹਨਾਂ ਦੀ ਆਪ ਸੇਵਾ ਸੰਭਾਲ ਕਰਨੀ ਆ। ਸੋ ਵੀਰੋ, ਤੁਹਾਨੂੰ ਵੀ ਇਹ ਬੇਨਤੀ ਕਿ ਆਪਣੇ ਪਿੰਡਾਂ ਦੇ ਵਿੱਚ ਬਿਰਧ ਸਰੂਪ ਜਿਹੜੇ ਆ ਸੰਭਾਲ ਕੇ ਰੱਖੋ।
ਸੰਗਤਾਂ ਦੇ ਨਾਲ ਪਵਨਪ੍ਰੀਤ ਦੇ ਮਾਮਾ ਜੀ, ਉਹਨਾਂ ਨੂੰ ਮੈਂ ਬੇਨਤੀ ਕਰਾਂ ਕਿ ਉਹ ਸੰਗਤ ਦੇ ਨਾਲ ਆਪਣੇ ਵਿਚਾਰ ਸਾਂਝੇ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਗੁਰਮੁਖ ਪਿਆਰਿਓ, ਸੱਚ ਵੀ ਬਣਦਾ ਹੈ। ਇਹ ਇੱਕ ਹੱਕ ਤੇ ਸੱਚ ਦੀ ਲੜਾਈ ਆ, ਕਿਉਂਕਿ ਬੜਾ ਲੰਮਾ ਸਮਾਂ ਜੇਰੇ ਦੇ ਬਾਅਦ ਇਹ ਜਿਹੜਾ ਫੈਸਲਾ ਹੋਇਆ, ਆਪ ਭਾਈ ਸਾਹਿਬ ਨੇ ਦੱਸ ਦਿੱਤਾ ਕਿ ਕੋਈ ਉਹਨਾਂ ਦਾ ਦੋਸ਼ ਨਹੀਂ ਸੀ, ਕਿਉਂਕਿ ਧਰਮ ਦਾ ਪ੍ਰਚਾਰ ਕਰਨਾ ਜਾਂ ਅੰਮ੍ਰਿਤ ਸੰਚਾਰ ਕਰਨਾ ਕੋਈ ਵੱਡਾ ਗੁਨਾਹ ਨਹੀਂ ਹੁੰਦਾ, ਪਰ ਸਰਕਾਰਾਂ ਵਾਸਤੇ ਬਹੁਤ ਵੱਡਾ ਗੁਨਾਹ ਵਾ। ਇਸੇ ਕਾਰਨ ਹੀ ਜਦੋਂ ਦੁਬਾਰਾ ਸਾਲ ਬਾਅਦ ਇਹ ਐਨਐਸਏ ਕੀਤੀ ਗਈ ਤੇ ਅਸੀਂ ਧਰਨਾ ਰੱਖਿਆ ਸਾਰਾਂ ਗਲੀ ਦੇ ਸਾਹਮਣੇ ਅੰਮ੍ਰਿਤਸਰ ਸਾਹਿਬ। ਅਸੀਂ ਕੋਈ ਕੇਂਦਰੀ ਮੰਤਰੀ, ਪੰਜਾਬ ਦਾ ਮੰਤਰੀ ਜਾਂ ਕਿਸੇ ਵੀ ਤਰ੍ਹਾਂ ਦੀ ਜਥੇਬੰਦੀ ਤੋਂ ਅਪੀਲ ਹਰ ਇੱਕ ਨੂੰ ਕੀਤੀ, ਪਰ ਕੋਈ ਵੀ ਸਾਨੂੰ ਇਨਸਾਫ ਨਹੀਂ ਮਿਲ ਸਕਿਆ, ਕਿਉਂਕਿ ਜਹਾਂ ਬਾਣ ਲਾਗਿਓ ਤਾਂ ਰੋਸ ਜਾਗਿਓ। ਫਿਰ ਅਖੀਰ ਜਦੋਂ ਲੋਕ ਸਭਾ ਚੋਣਾਂ ਦਾ ਐਲਾਨ ਹੋਇਆ ਤੇ ਸੰਗਤਾਂ ਨੇ ਬੜਾ ਜਾ ਜਾ ਉੱਥੇ ਅਪੀਲਾਂ ਕੀਤੀਆਂ, ਭਾਈ ਲੋਕ ਰਾਜ ਆ, ਇਹਦੇ 'ਚ ਕੋਈ ਗੁਨਾਹ ਨਹੀਂ, ਆਪਾਂ ਕਿਸੇ ਕੋਲ ਕੋਈ ਚੀਜ਼ ਮੰਗ ਕੇ ਨਹੀਂ ਲੈਣੀ, ਸਾਡੀ ਵੋਟ ਆ ਉਹਨਾਂ ਨੂੰ ਲੋਕਾਂ ਨੂੰ ਦੇ ਦਿੰਦੇ ਆ ਜਿਹੜੇ ਸਾਡੀ ਕੋਈ ਕਦਰ ਨਹੀਂ ਕਰਦੇ, ਸਾਡੀ ਸੁਣਵਾਈ ਨਹੀਂ ਕਰਦੇ। ਤੇ ਬੜੇ ਲੰਮੇ ਸਾਲ ਸੋਚ ਦੇ ਬਾਅਦ ਇਹ ਫੈਸਲਾ ਕੀਤਾ ਗਿਆ ਕਿ ਇਹ ਜਿਹੜੀ ਚੋਣ ਲੜੀ ਜਾਵੇਗੀ ਕਿਸੇ ਪਾਰਟੀ ਵੱਲੋਂ ਨਹੀਂ ਲੜੀ ਜਾਵੇਗੀ, ਕਿਉਂਕਿ ਨਾ ਇਹ ਆਜ਼ਾਦ ਚੋਣ ਲੜੀ ਜਾਵੇਗੀ, ਗੁਰੂ ਗ੍ਰੰਥ ਸਾਹਿਬ ਗੁਰੂ ਪੰਥ ਦੇ ਹਿੱਤ ਵਿੱਚ ਲੜੀ ਜਾਵੇਗੀ, ਸਰਵਉੱਚ ਅਕਾਲ ਤਖਤ ਸਾਹਿਬ ਦੇ ਥੱਲੇ ਲੜੀ ਜਾਵੇਗੀ। ਗੁਰੂ ਪਿਆਰਿਓ, ਇਹ ਜਿਹੜੀ ਚੋਣ ਲੜੀ ਜਾ ਰਹੀ ਹੈ ਕਿਸੇ ਫੁੱਲ, ਕਿਸੇ ਹੱਥ ਜਾਂ ਝਾੜੂ ਜਾਂ ਤੱਕੜੀ ਦੇ ਅਧੀਨ ਨਹੀਂ ਲੜੀ ਜਾ ਰਹੀ, ਇੱਕ ਸਿਰਫ ਅਕਾਲ ਤਖਤ ਸਾਹਿਬ ਦੇ ਥੱਲੇ ਲੜੀ ਜਾ ਰਹੀ ਆ। ਹੱਕ ਤੇ ਸੱਚ ਦੀ ਲੜਾਈ ਆ, ਕਿਉਂਕਿ ਜੇ ਆਪਾਂ ਪੰਜਾਹ ਸਾਲ ਸੱਤਰ ਸਾਲ ਤੋਂ ਵੋਟਾਂ ਪਾ ਰਹੇ ਹਾਂ ਤੇ ਆਪਾਂ ਨੂੰ ਜੋ ਪ੍ਰਾਪਤ ਹੋਇਆ ਸਭ ਜਾਣਦੇ ਜੇ।
ਪ੍ਰਾਪਤੀ ਕੀ ਹੋਈ ਆ ਨਸ਼ੇ ਦੀ? ਮੇਰਾ ਮੁੱਖ ਛੋਟਾ ਜਿਹਾ ਪਿੰਡ ਆ, ਇੱਕ ਵੱਧ ਤੋਂ ਵੱਧ ਪੰਦਰਾਂ ਸੋਲਾਂ ਸੌ ਵੋਟ ਆ, ਤੇ ਉਧਰ ਧਾਰੀਵਾਲ ਸਾਹਿਬ ਮੇਰੇ ਪਿੰਡ ਆ ਗਏ। ਮੈਨੂੰ ਪਤਾ ਲੱਗਾ ਤੇ ਮੈਂ ਜਾ ਕੇ ਇਹੋ ਟਾਈਮ ਸੀ, ਮੈਂ ਅਪੀਲ ਕੀਤੀ, ਮੈਂ ਧਾਰੀਵਾਲ ਸਾਹਿਬ ਉਹ ਇਹੋ ਜਿਹੀ ਰੋਣੇ ਰੋਂਦੇ ਵੀ ਕੈਪਟਨ ਸਾਹਿਬ ਨੇ ਗੁਟਕਾ ਕੱਢ ਕੇ ਸਹੁੰ ਖਾ ਲਈ, ਦੂਜਿਆਂ ਨੇ ਅਕਾਲੀਆਂ ਨੇ ਤੇ ਅੱਤਵਾਦ ਪੈਦਾ ਕਰਤਾ। ਸਾਡਾ ਜਿਹੜਾ ਐਮਐਲਏ ਸਾਹਿਬ ਸੀ, ਉਹਨੂੰ ਕਿਹਾ ਐਮਐਲਏ ਸਾਹਿਬ ਸ਼ਾਇਦ ਤੁਹਾਨੂੰ ਪਤਾ ਚੇਤਾ ਨਹੀਂਗਾ, ਜਦੋਂ ਅੱਤਵਾਦ ਪੈਦਾ ਹੋਇਆ ਉਦੋਂ ਤੁਹਾਡਾ ਜਿਹੜਾ ਡੈਡੀ ਸੀ ਉਹ ਸਾਡੀ ਸ਼੍ਰੋਮਣੀ ਕਮੇਟੀ ਦਾ ਮੀਤ ਪ੍ਰਧਾਨ ਸੀ। ਉਹਦੇ ਚੁੱਪ ਹੋ ਗਿਆ, ਕੱਦ ਕਾਫੀ ਸੀ। ਮੁੜ ਕੇ ਮੈਂ ਧਾਰੀਵਾਲ ਸਾਹਿਬ ਤੁਸੀਂ ਉਹ ਰੋਣੇ ਰੋ ਰਹੇ ਜੋ ਕਿ ਕੈਪਟਨ ਨੇ ਸਹੁੰ ਖਾਧੀ ਜਾਂ ਅਕਾਲੀਆਂ ਨੇ ਇਹ ਕਰਤਾ, ਉਹਨਾਂ ਨੂੰ ਗਾਲਾਂ। ਭਾਈ ਜੇ ਉਹਨਾਂ ਮਾੜੇ ਕੰਮ ਕੀਤੇ, ਤੁਸੀਂ ਇੱਕ ਸਰਪੰਚੀ ਤੋਂ ਮੰਤਰੀ ਬਣੇ, ਜੇ ਉਹ ਚੰਗੇ ਕੰਮ ਕਰਦੇ ਤੁਹਾਡੀ ਵਾਰੀ ਕਿੱਥੋਂ ਆਉਂਦੀ? ਪਰ ਤੁਸੀਂ ਚੰਗਾ ਕੀ ਕੀਤਾ? ਆ ਮੇਰੀਆਂ ਮੈਂ ਹਰੀਜਨ ਭੈਣਾਂ ਬੈਠੀਆਂ ਪਿੱਛੇ ਬੋਲ ਨਹੀਂ ਸਕਦੀਆਂ। ਸੱਤ ਮੁੰਡੇ ਮੇਰੇ ਪਿੰਡ ਦੇ ਮਰ ਗਏ ਤਿੰਨਾਂ ਮਹੀਨਿਆਂ 'ਚ, ਸਵਾ ਛੇ ਛੇ ਫੁੱਟ ਮਜ਼੍ਹਬੀ ਸਿੰਘਾਂ ਦੇ। ਤੇ ਤੁਸੀਂ ਭਾਈ ਉਹਨੇ ਉੱਥੇ ਜਿਸ ਵੇਲੇ ਮੈਂ ਇੰਨੀ ਗੱਲ ਕਹੀ ਤੇ ਉੱਥੇ ਉੱਠ ਪਈਆਂ ਤੇ ਮੁੜ ਕੇ ਤਾਂ ਉਹਨਾਂ ਦੀ ਜੱਫੀ ਚ ਲੈ ਕੇ ਪਾਸੇ ਲੈ ਗਿਆ। ਭਾਈ ਸਾਨੂੰ ਮਿਲਿਆ ਇਹ ਕੁਛ, ਸਾਡੀ ਬਰਬਾਦੀ ਤੋਂ ਸਿਵਾਏ ਹੋਰ ਕੁਛ ਨਹੀਂ ਮਿਲਿਆ। ਤੇ ਮੇਰੀ ਹੁਣ ਇਹੋ ਅਪੀਲ ਆ ਕਿ ਆਪਾਂ ਜਿਹੜੀ ਇਹ ਹੱਕ ਤੇ ਸੱਚ ਦੀ ਲੜਾਈ ਨੂੰ ਇੰਨਾ ਵੱਡਾ ਕਾਮਯਾਬ ਕਰਨਾ ਕਿ ਜਿੱਦਾਂ ਅਸੀਂ ਤਰਨ ਤਾਰਨ ਹਲਕਾ ਇੱਕ ਪੰਥਕ ਹਲਕਾ ਦੇ ਅੱਜ ਖਡੂਰ ਸਾਹਿਬ ਵੜ ਗਿਆ, ਤੁਹਾਡੇ ਨਾਲ ਇਲਾਕਾ ਜੁੜ ਗਿਆ ਸਾਡੇ। ਨਾਨਵੇ ਦੇ ਵਿੱਚ ਮਾਨ ਸਾਹਿਬ ਇੰਦਰਾ ਗਾਂਧੀ ਸ਼ਾਹ ਜੀ ਦੀ ਐਨਐਸਏ ਵੀਰ ਗਏ ਸੀ ਤੇ ਉਹਨਾਂ ਨੂੰ ਫਾਂਸੀ ਲੱਗਣੀ ਸੀ ਤੇ ਉਹਨਾਂ ਦੀ ਸਿਸਟਰ ਨੇ ਉੱਥੇ ਸਾਰੇ ਤਰਨਤਾਰਨ ਸਾਹਿਬ ਉਹ ਕਾਗਜ਼ ਦਾਖਲ ਕੀਤੇ ਤੇ ਕੋਈ ਇੰਨੀ ਵੱਡੀ ਉਹ ਨਾ ਗੱਡੀਆਂ ਨਾ ਕੋਈ ਪ੍ਰਚਾਰ ਕੀਤਾ ਗਿਆ, ਸਿਰਫ ਪੁਲ ਤੇ ਸੁੱਟੇ ਗਏ ਸੀ ਤੇ ਉਹਨਾਂ ਨੂੰ ਬੱਬਰ ਸ਼ੇਰ ਚੋਣ ਨਿਸ਼ਾਨ ਮਿਲਿਆ ਸੀ। ਤੇ ਸਾਡੇ ਇਲਾਕੇ ਦਾ ਮੇਰਾ ਬਿਲਕੁਲ ਗੁਆਂਢੀ ਜੀਤ ਸਿੰਘ ਮਾਨ ਕਾਂਗਰਸ ਵੱਲੋਂ ਲੜਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹੁਣ ਇੱਕ ਜੈਕਾਰਾ ਲਾਵਾਂਗਾ ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਭਾਈ ਸਾਹਿਬ ਦੇ ਚਾਚਾ ਭਾਈ ਬਾਜੇਕੇ ਦੇ ਪਿਤਾ ਹੋਰ ਵੀ ਜਿੰਨੇ ਸਿੰਘ ਇੱਥੇ ਆਏ ਆ, ਉਹਨਾਂ ਨੂੰ ਵਿਸ਼ਵਾਸ ਆਪਾਂ ਦਵਾ ਸਕੀਏ ਕਿ ਸਾਡੀ ਇੱਕ ਇੱਕ ਵੋਟ ਜਿਹੜੀ ਆ ਉਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਵੇਗੀ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਦੋਨੇ ਹੱਥ ਬਾਹਰ ਕਰਕੇ ਸਾਰਿਆਂ ਨੂੰ ਭਾਈ ਸਾਹਿਬ ਦੇ ਪਰਿਵਾਰ ਨੂੰ ਆਪਾਂ ਵਿਸ਼ਵਾਸ ਦਵਾਈਏ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹੁਣ ਮੈਂ ਪ੍ਰਧਾਨ ਮੰਤਰੀ ਬਾਜੇਕੇ ਦੇ ਪਿਤਾ ਨੂੰ ਬੇਨਤੀ ਕਰਦਾ ਕਿ ਸਟੇਜ ਦੇ ਸਾਹਮਣੇ ਆ ਕੇ ਇੱਕ ਥਾਪੀ ਮਾਰ ਦੇਣ ਬਾਜੇਕੇ ਵਾਲੀ। ਹੁਣ ਤਾਂ ਥਾਪੀ ਬਣਦੀ ਵੀ ਆ ਕਿ ਬਿੱਟੂ ਚਲੇ ਆ ਭਾਰਤੀ ਜਨਤਾ ਪਾਰਟੀ ਚ। ਇਸ ਕਰਕੇ ਬਾਪੂ ਜੀ ਨੂੰ ਬੇਨਤੀ ਹੈ ਚੜ੍ਹਦੀ ਕਲਾ ਨਾਲ ਇੱਕ ਥਾਪੀ ਲਾ ਦਿਓ।
ਮੈਂ ਜੀ ਕਹਿਣਾ ਚਾਹੁੰਦਾ ਤੁਸੀਂ ਦੋਵੇਂ ਬਾਹਾਂ ਖੜੀਆਂ ਕਰਨੀਆਂ ਨੇ।
ਅੰਕਲ ਨੂੰ ਕਹਿ ਦੇ ਅੰਕਲ ਪਿੱਛੇ ਹੋ ਜਾ। ਨਾਗਰਾ ਸਾਹਿਬ ਆ। ਉਹ ਨਾਗਰਾ ਸਾਹਿਬ ਜੀ। ਅੰਕਲ ਬਹਿ ਜਾ, ਬਹਿ ਜਾ ਅੰਕਲ ਥੱਲੇ ਬਹਿ ਜਾ, ਬਹਿ ਜਾਓ।
ਜਿਹੜੀਆਂ ਜਿੰਨੀਆਂ ਸਰਕਾਰਾਂ ਆਈਆਂ ਉਹਨਾਂ ਨਸ਼ੇ ਜਾਂਦੇ ਨੇ, ਉਹਨਾਂ ਨੂੰ ਚੰਗਾ ਕੰਮ ਨਹੀਂ ਜਾਂਦੇ। ਫਿਰ ਉਹਨਾਂ ਨੇ ਵੋਟਾਂ ਦੇ ਸ਼ਰਾਬਾਂ ਵੰਡੀਆਂ ਨੇ, ਨਸ਼ੇ ਵੰਡੇ ਨੇ। ਇਹਨਾਂ ਨਾ ਨਸ਼ੇ ਵੰਡਣੇ, ਨਾ ਸ਼ਰਾਬਾਂ ਵੰਡਣੀਆਂ ਨੇ। ਇੱਕ ਤੁਹਾਡਾ ਪਿਆਰ ਹੀ ਹੈ ਵੀਰੋ ਤੇ ਭਰਾਵੋ, ਵੱਧ ਤੋਂ ਵੱਧ ਵੋਟਾਂ ਪਾ ਕੇ ਇਹਨਾਂ ਜਿਤਾਓ। ਸੱਤੇ ਸਾਹਿਬ ਕਹਿੰਦੇ ਨੇ, ਇਹਨਾਂ ਸੱਤੇ ਸਾਹਿਬ ਤੇ ਪੰਜਾਂ ਸਾਲਾਂ ਬਾਅਦ ਤੁਹਾਨੂੰ ਬਦਲ ਦਿੰਦੇ ਨੇ ਵੀ ਪੰਜ ਸਾਲ ਬਾਅਦ ਤੁਹਾਨੂੰ ਇਹ ਦਿੰਦੇ ਨੇ, ਕਦੀ ਕਿਸੇ ਵੱਲ ਹੋ ਜਾਂਦੇ, ਕਦੀ ਕਿਸੇ ਵੱਲ ਹੋ ਜਾਂਦੇ ਨੇ। ਤੇ ਕਦੀ ਤੁਸੀਂ ਆਖਣਾ ਵੀ ਪੰਜਾਂ ਵਾਲੇ ਕੀ ਤੋਂ ਸਾਡੇ ਵਾਲੇ ਵੋਟਾਂ ਤੋਂ ਭਲਾ ਤੁਹਾਡੇ ਲੀਡਰ ਤੁਹਾਡੇ ਆਖਿਆ ਪਾ ਦੇਣਗੇ, ਨਹੀਂ ਪਾ ਦੇ। ਜਦੋਂ ਪਾਉਣਗੇ ਤੇ ਫਿਰ ਗਾਂਹ ਇਹਨਾਂ ਤੁਸੀਂ ਵੀ ਇਹਨਾਂ ਦੇ ਮਗਰ ਲੱਗ ਜਾਣਾ, ਨਾ ਪਾਉਣਗੇ ਤਾਂ ਤੁਸੀਂ ਵੀ ਇਹਨਾਂ ਦੇ ਮਗਰ ਲੱਗਣਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਣਜੀਤ ਬਿੱਟੂ ਨੂੰ ਮੈਂ ਬੇਨਤੀ ਕਰਦਾ, ਦੇਖ ਲਈ ਤੂੰ ਉਹਦੀਆਂ ਦਾਤੀਆਂ ਬੰਦ ਕਰਦਾ, ਉਹ ਅੱਸੀ ਸਾਲ ਦਾ ਬਾਬਾ ਮਾਰ ਗਿਆ ਦਾਤੀ ਮੈਂ ਲੈ ਲਈ ਕਰਨਾ ਕਰ ਲਈ। ਹੁਣ ਮੈਂ ਬੇਨਤੀ ਕਰਦਾ ਭਾਈ ਸਾਹਿਬ ਦੇ ਚਾਚਾ ਸਰਦਾਰ ਪ੍ਰਵਿੰਦਰ ਸਿੰਘ ਹੋਰਾਂ ਨੂੰ, ਉਹ ਆ ਕੇ ਆਪਣੇ ਪਿਆਰੇ ਸੰਗਤਾਂ ਨਾਲ ਸਾਂਝੇ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਕਾਰਯੋਗ ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਬਖਸ਼ਿਆ ਹੋਇਆ ਨਾਅਰਾ ਬੁਲੰਦ ਕਰੀਏ। ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਮੈਂ ਆਪ ਸਭ ਤੋਂ ਹੱਥ ਜੋੜ ਕੇ ਮਾਫੀ ਮੰਗਦਾ ਕਿ ਅਸੀਂ ਲੇਟ ਹੋ ਗਏ, ਲੇਕਿਨ ਲੇਟ ਹੋਣ ਦੇ ਕੁਝ ਕਾਰਨ ਸਨ, ਕਿਉਂਕਿ ਵੱਡੇ ਭਾਈ ਸਾਹਿਬ ਪੱਟੀ ਹਲਕੇ ਦੇ ਵਿੱਚ ਗਏ ਸੀ ਤੇ ਹੁਣ ਇਹ ਆ ਕਿ ਮਾਲਕ ਦੀ ਕਿਰਪਾ ਹੋਈ ਆ ਤੇ ਕਾਫਲਾ ਬਹੁਤ ਲੰਬਾ ਸੀ ਉੱਥੇ ਵੀ, ਤੇ ਇਹਨਾਂ ਨੂੰ ਹੁਣ ਡਰ ਲੱਗਦਾ ਕਾਫਲੇ ਤੋਂ, ਕਿਉਂਕਿ ਪਹਿਲੋਂ ਅਸੀਂ ਕਰਤੂਤਾਂ ਕੋਈ ਮਾੜੀਆਂ ਕੀਤੀਆਂ ਨਹੀਂ, ਇਹਨਾਂ ਦੀ ਆਪ ਥੋੜ੍ਹੀ ਅਸੀਂ ਖੁਦ ਵੋਟਾਂ ਪਾਈਆਂ ਇਹਨਾਂ ਨੂੰ। ਪਰ ਇਹ ਆ ਕਿ ਹੁਣ ਜਦੋਂ ਸੰਗਤ ਨੇ ਦੇਖ ਲਿਆ ਕਿ ਕੋਈ ਵੀ ਮਹਿਕਮਾ ਦੇ ਲਓ ਨਾ ਤੇ ਧਰਨਾ ਲਾਉਣ ਦਿੰਦੇ ਆ, ਉੱਥੇ ਵੀ ਡਾਂਗ ਫੇਰਦੇ ਆ, ਤੇ ਮੁੜ ਕੇ ਕਹਿੰਦਾ ਵੀ ਮੈਂ ਜੱਟ ਦਾ ਪੁੱਤ ਆ, ਤੇ ਜੱਟ ਦਾ ਪੁੱਤ ਆ ਵੀ ਉਹਨਾਂ ਦਾ ਡੀਐਨਏ ਕਢਾ ਕੇ ਵੇਖੋ, ਮੈਨੂੰ ਨਹੀਂ ਲੱਗਦਾ, ਕਿਉਂਕਿ ਜੱਟ ਦੇ ਪੁੱਤ ਬਿਲਕੁਲ ਇਹਦੇ ਬੈਰ ਬੇਗੈਰਤ ਨਹੀਂ ਹੁੰਦੇ। ਤੇ ਪਹਿਲੋਂ ਅਸੀਂ ਹੋਰ ਥੋੜ੍ਹੀ ਇਸ ਤਰ੍ਹਾਂ ਕਹਿ ਕੇ ਜਾਈਏ ਵੀ ਤੁਹਾਡੇ ਨਾਲ ਧੱਕਾ ਹੋਇਆ, ਤੇ ਬਾਅਦ ਦੇ ਵਿੱਚ ਸਭ ਕੁਝ ਉਹ ਕਰਨ ਵਾਸਤੇ ਮਜਬੂਰ ਕਰ ਲਈਏ ਸੰਗਤ ਨੂੰ।
ਬਾਕੀ ਇਹ ਆ ਵੀ ਹੁਣ ਭਾਈ ਅੰਮ੍ਰਿਤਪਾਲ ਸਿੰਘ ਕਰਦੇ ਕੀ ਸੀ? ਲੋਕਾਂ ਨੂੰ ਪ੍ਰੇਰਦੇ ਸੀ ਕਿ ਤੁਸੀਂ ਗੁਰੂ ਗੁਰੂ ਵਾਲੇ ਬਣੋ, ਨਸ਼ੇ ਛੱਡੋ ਤੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਜਾ ਕੇ ਅਨੰਦਪੁਰ ਦੇ ਪੰਥੀ ਬਣੋ। ਤੇ ਚਲੋ ਸੰਗਤਾਂ ਨੇ ਬਹੁਤ ਪਿਆਰ ਦਿੱਤਾ ਉਹਨਾਂ ਨੂੰ ਤੇ ਨਸ਼ੇ ਵੀ ਛਡਾਏ ਉਹਨਾਂ ਨੇ। ਜਿੰਨਾ ਚਿਰ ਉਹ ਸੇਵਾ ਕਰਦੇ ਰਹੇ ਛੇ ਮਹੀਨੇ, ਕੋਈ ਮਹਾਰਾਜ ਦੀ ਬੇਅਦਬੀ ਨਹੀਂ ਹੋਈ। ਉਸ ਤੋਂ ਪਹਿਲਾਂ ਵੀ ਹੁੰਦੀਆਂ ਸੀ, ਅੱਜ ਵੀ ਹੋ ਰਹੀਆਂ। ਤੇ ਸੰਗਤਾਂ ਨੂੰ ਇਹੋ ਚੀਜ਼ ਉਹਨਾਂ ਦੀ ਚੰਗੀ ਨਹੀਂ ਲੱਗੀ, ਕਿਉਂਕਿ ਸਰਕਾਰਾਂ ਨੂੰ ਇਹਨਾਂ ਦੀ ਇਹ ਗੱਲ ਚੰਗੀ ਨਹੀਂ ਲੱਗੀ, ਕਿਉਂਕਿ ਸਰਕਾਰਾਂ ਜਿਹੜੀਆਂ ਨੇ ਤੁਹਾਨੂੰ ਇਹ ਜਿਨ੍ਹਾਂ ਨੇ ਕਸਮਾਂ ਖਾਧੀਆਂ ਸੀ ਗੁਰੂ ਹੱਥਾਂ 'ਚ ਫੜ ਕੇ ਕਿ ਅਸੀਂ ਇੱਕ ਮਹੀਨੇ ਦੇ ਵਿੱਚ ਨਸ਼ਾ ਬੰਦ ਕਰ ਦਾਂਗੇ। ਇਹਨੇ ਵੀ ਕਿਹਾ ਸੀ ਮਾਨ ਨੇ ਵੀ ਕਿ ਮੈਂ ਇੱਕ ਹਫ਼ਤੇ ਦੇ ਵਿੱਚ ਨਸ਼ਾ ਬੰਦ ਕਰ ਦੂੰਗਾ, ਲੇਕਿਨ ਜਿਹੜੇ ਨਸ਼ੇ ਬੰਦ ਕਰਨ ਵਾਲੇ ਨੇ ਉਹਨਾਂ ਵਿੱਚ ਪਰਮਿੰਦਰ ਸਿੰਘ ਝੋਟਾ, ਭਾਨਾ ਸਿੱਧੂ, ਲੱਖਾ ਸਿਧਾਣਾ ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਔਰ ਸਾਰਿਆਂ ਦੇ ਫੜ ਕੇ ਇਹਨਾਂ ਜੇਲ੍ਹ ਦੇ ਵਿੱਚ ਬੰਦ ਕੀਤਾ। ਚਲੋ ਲੱਖੇ ਸਿਧਾਣੇ, ਭਾਨੇ ਸਿੱਧੂ ਤੇ ਪਰਮਿੰਦਰ ਸਿੰਘ ਨੂੰ
ਉੱਥੇ ਘੇਰਾ ਪਾਇਆ ਹੋਇਆ ਸਾਰਿਆਂ ਨੇ ਤੇ ਤਾਰ
ਲੇਕਿਨ ਭਾਈ ਸਾਹਿਬ ਨੂੰ ਇਹਨਾਂ ਨੇ ਡਿਬਰੂਗੜ੍ਹ ਜੇਲ੍ਹ 'ਚ ਭੇਜ ਦਿੱਤਾ। ਔਰ ਇਹੋ ਜਿਹਾ ਵਰਤਾਰਾ ਵਰਤਾਇਆ ਗਿਆ ਕਿ ਸਾਰੇ ਸੰਗਤ ਨੇ ਗਲਾ ਦਿੱਤਾ ਵੀ ਪਤਾ ਨਹੀਂ ਕਿੰਨਾ ਕ੍ਰਾਈਮ ਕਰਕੇ ਭਾਈ ਸਾਹਿਬ ਭੱਜ ਗਏ। ਫਿਰ ਜੋ ਅਜਨਾਲੇ ਦੇ ਵਿੱਚ ਹੋਇਆ, ਲੋਕ ਆਮ ਕਹਿੰਦੇ ਨੇ, ਖੈਰ ਦੋ ਤਰ੍ਹਾਂ ਦੇ ਲੋਕ ਹੁੰਦੇ ਦੁਨੀਆ ਤੇ। ਇੱਕ ਲੋਕ ਉਹ ਆ ਜਿਹੜੇ ਤੁਹਾਡੇ ਵਰਗੇ, ਜਿਨ੍ਹਾਂ ਨੂੰ ਸਾਢੇ ਤਿੰਨ ਘੰਟੇ ਤੁਸੀਂ ਸਾਡਾ ਵੇਟ ਕਰ ਰਹੇ ਹੋ, ਅਸੀਂ ਗਲਤ ਵੀ ਕਰ ਦਾਂਗੇ ਤਾਂ ਤੁਸੀਂ ਕਹਿਣਾ ਨਹੀਂ ਭਾਈ ਸਾਹਿਬ ਨੇ ਠੀਕ ਕੀਤਾ। ਕੁਝ ਲੋਕ ਇਹੋ ਜਿਹੇ ਹੁੰਦੇ ਹਨ ਜਿਹੜੇ ਹਮੇਸ਼ਾ ਊਟ ਟਾਈਮ ਲੱਭਦੇ, ਉਹਨਾਂ ਦੇ ਸੌ ਗੱਲ ਕਰ ਲਓ, ਜੇ ਇੱਕ ਕਿਤੇ ਗਲਤ ਹੋ ਗਈ ਤਾਂ ਉਹ ਚੀਜ਼ ਨੂੰ ਫੜ ਲੈਂਦੇ, ਗੱਲਾਂ ਕਰ ਲੈਂਦੇ। ਉਹ ਲੋਕ ਬੰਦੇ ਦੇ ਮਨ ਤੋਂ ਬਾਹਰ ਵੀ ਉਹਨਾਂ ਦੇ ਮੜੀਆਂ ਫਰੋਲਦੇ ਨੇ, ਫਿਰ ਉਹਨਾਂ ਕੋਈ ਉਹਨਾਂ ਦੀ ਗੱਲ ਲੱਭਣੀ ਆ ਕਿ ਇਹਨਾਂ ਨੇ ਗਲਤੀ ਕੀਤੀ ਸੀ, ਕਿ ਉਹਨਾਂ ਦਾ ਚੰਗਾ ਇਹਨੂੰ ਕਹਿਣਾ ਹੀ ਨਹੀਂਗਾ। ਅਜਨਾਲੇ ਦਾ ਕੇਸ ਹੋਇਆ, ਅਜਨਾਲੇ ਦੇ ਵਿੱਚ ਐਸ I S P ਦੇ ਸੱਟ ਲੱਗੀ, ਦਿਖਾਈ ਦੇ ਜੋ ਕੀਤੀ ਆ, ਲੇਕਿਨ ਪਹਿਲਾਂ ਜਦੋਂ ਇੰਟਰਵਿਊ ਹੋਈ ਉੱਥੇ ਦਿਖਾਈ ਦਿੱਤਾ, ਉਦੋਂ ਰੌਲਾ ਬੰਦਾ ਸੀ। ਸਾਡੇ ਇਲਾਕੇ ਦੇ ਐਸ ਪੀ ਨੇ ਕੋਈ ਗੱਲ ਨਹੀਂ, ਮੈਂ ਉਹਨਾਂ ਦੇ ਫਾਦਰ ਸਾਹਿਬ ਕੋਲ ਪੜ੍ਹਿਆ ਵੀ ਹਾਂ, ਬੀਬੀ ਸੰਸਥਾ ਦੇ। ਔਰ ਬਾਅਦ ਦੇ ਵਿੱਚ ਜਦੋਂ ਕੇਸ ਹੋਇਆ, ਬਾਰਾਂ ਚੌਦਾਂ ਕਰਕੇ ਵੀ ਲਗਾ ਦਿੱਤੇ ਗਏ। ਤੇ ਤੁਸੀਂ ਦੇਖੋਗੇ ਉਸ ਤੋਂ ਬਾਅਦ ਕੀ ਹੋਇਆ, ਨੂੰਹ ਦੇ ਵਿੱਚ, ਹਰਿਆਣੇ ਦੇ ਵਿੱਚ ਇੱਕ ਬਾਬੂ ਬਜਰੰਗੀ ਨਾਂ ਦਾ ਮੁੰਡਾ ਸੀ, ਉਹਨੇ ਥਾਣਾ ਸਾੜ ਦਿੱਤਾ, ਦੋ ਹੋਮਗਾਰਡ ਦੇ ਨੌਜਵਾਨ ਸਾੜ ਦਿੱਤੇ, ਅੱਠ ਦਸ ਗੱਡੀਆਂ ਸਾੜਤੀਆਂ, ਇੱਕ ਫੋਟੀ ਨਾਲ ਫਾਇਰਿੰਗ ਕੀਤੀ, ਵੀਡੀਓ ਬਣਾਈ, ਉਹ ਨਸ਼ਰ ਕੀਤੀ ਸੋਸ਼ਲ ਮੀਡੀਆ ਤੇ। ਉਹ ਬੰਦਾ ਪੰਦਰਾਂ ਦਿਨਾਂ ਬਾਅਦ ਬਾਹਰ ਆ ਗਿਆ ਆਪਣੇ ਘਰ। ਮਨੀਪੁਰ ਦੇ ਵਿੱਚ ਸਾਡੀਆਂ ਦੋ ਤਿੰਨ ਬੀਬੀਆਂ ਨੂੰ, ਭੈਣਾਂ ਨੂੰ ਨਿਰਵਸਤਰ ਕਰਕੇ ਘੁਮਾਇਆ।
ਗਿਆ, ਉਹਨਾਂ ਦੀ ਐਨਐਸਏ ਨਹੀਂ ਲੱਗੀ। ਗੋਧਰਾ ਕਾਂਡ ਹੋਇਆ, ਉੱਥੇ ਅਨੇਕਾਂ ਹੀ ਬੀਬੀਆਂ ਦੀ ਬੇਪਤੀ ਕੀਤੀ ਗਈ, ਅਨੇਕਾਂ ਮੁਸਲਮਾਨ ਮਾਰੇ ਗਏ, ਸਾੜੇ ਗਏ, ਕਿਸੇ ਤੇ ਐਨਐਸਏ ਨਹੀਂ ਲੱਗੀ। ਚੁਰਾਸੀ ਦੇ ਵਿੱਚ ਜਿਹੜੀ ਸਿੱਖਾਂ ਦੀ ਨਸਲਕੁਸ਼ੀ ਕੀਤੀ ਗਈ ਦਿੱਲੀ, ਬੋਕਾਰੋ, ਕਾਨਪੁਰ ਔਰ ਹੋਰ ਸ਼ਹਿਰਾਂ 'ਚ, ਉਹਨਾਂ ਨੂੰ ਕੋਈ ਸਜ਼ਾ ਨਹੀਂ ਹੋਈ ਔਰ ਉਹਨਾਂ ਦੇ ਕਿਸੇ ਤੇ ਐਨਐਸਏ ਨਹੀਂ ਲੱਗੀ। ਲੇਕਿਨ ਅੰਮ੍ਰਿਤਪਾਲ ਦੀ ਐਨਐਸਏ ਕਿਉਂ ਲੱਗੀ? ਕਿਉਂਕਿ ਉਹਨਾਂ ਨੇ ਅਜਨਾਲੇ ਅਟੈਕ ਕਰਤਾ ਜੀ। ਫਿਰ ਉਹਨਾਂ ਦੇ ਘਰੋਂ ਕਛਹਿਰੇ ਫੜੇ ਗਏ, ਕੰਘੇ ਫੜੇ ਗਏ, ਕੜੇ ਫੜੇ ਗਏ, ਕਕਾਰ ਫੜੇ ਗਏ, ਕਿਉਂਕਿ ਸੰਗਤਾਂ ਨੂੰ ਫਰੀ ਦਿੰਦੇ ਸੀ ਕਿ ਅੰਮ੍ਰਿਤ ਛਕੋ। ਇਸ ਕਰਕੇ ਉਹਨਾਂ ਨੂੰ ਉੱਥੇ ਭੇਜਿਆ ਗਿਆ। ਦੂਜੀ ਗੱਲ ਨਸ਼ਿਆਂ ਦੀ। ਨਸ਼ਿਆਂ ਵਾਸਤੇ ਮੈਂ ਖਾਸ ਕਰਕੇ ਹਿੰਦੂ ਭਾਈਚਾਰੇ ਨੂੰ ਬੇਨਤੀ ਕਰਦਾ, ਕਿਉਂਕਿ ਘੱਟ ਦਿਖਾਈ ਦੇ ਰਹੇ ਇੱਥੇ, ਕਿ ਉਹਨਾਂ ਦੇ ਮੂੰਹ ਦੇ ਵਿੱਚ ਨੈਸ਼ਨਲ ਮੀਡੀਆ ਵੱਲੋਂ ਬਹੁਤ ਪਾਇਆ ਗਿਆ ਕਿ ਜੇ ਖਾਲਿਸਤਾਨ ਬਣ ਗਿਆ ਤੇ ਇਹ ਹਿੰਦੂਆਂ ਦਾ ਕੀ ਹੋਊਗਾ। ਹਿੰਦੂ ਸਾਡੇ ਭਰਾ ਵਾ ਔਰ ਸਿੱਖ ਰਾਜ ਤੋਂ ਪਹਿਲਾਂ ਦੇ ਸਾਡੇ ਨਾਲ ਰਹਿ ਰਹੇ ਆ। ਕਿਸੇ ਹਿੰਦੂ ਪਰਿਵਾਰ ਨੂੰ ਬਹੁਤ ਚੰਗੀਆਂ ਚੰਗੀਆਂ ਫੈਮਲੀਆਂ, ਮੈਂ ਪਟਿਆਲਾ ਰਹਿੰਦਾ ਵਾਂ, ਮੇਰੇ ਨਾਲ ਬਹੁਤ ਚੰਗੇ ਸੰਬੰਧ ਨੇ, ਕੋਈ ਕਿਸੇ ਦਾ ਕੋਈ ਕਿਸੇ ਨਾਲ ਦੁਸ਼ਮਣੀ ਨਹੀਂ। ਕੁਝ ਲੋਕ ਨੇ ਜਿਹੜੇ ਵਾਧੂ ਘਾਟੂ ਦੀਆਂ ਗਾਲਾਂ ਵੀ ਕੱਢ ਦਿੰਦੇ ਆ ਸੂਈ ਆ ਕੇ, ਬਥੇਰਾ ਕੁਝ ਬੋਲਦੇ ਨੇ, ਉਹ ਸਾਡੇ ਦੇ ਭਾਵੁਕ ਲੋਕ ਹੁੰਦੇ ਆ, ਉਹਨਾਂ ਨੂੰ ਪਿੱਛੇ ਲੱਗ ਜਾਂਦੇ ਆ। ਲੇਕਿਨ ਮੈਂ ਹਿੰਦੂ ਪਰਿਵਾਰਾਂ ਨੂੰ ਕਹਿੰਦਾ ਕਿ ਤੁਸੀਂ ਮੈਦਾਨ ਦੇ ਵਿੱਚ ਆਓ, ਅਸੀਂ ਪੰਜਾਬ ਦੀ ਗੱਲ ਕਰਦੇ ਹਾਂ, ਤੁਸੀਂ ਪੰਜਾਬੀ ਹੋ, ਕੋਈ ਐਸੀ ਗੱਲ ਨਹੀਂ ਹੈ, ਕਿਉਂਕਿ ਸਾਡੇ ਧਰਮ ਦੇ ਵਿੱਚ ਤੇ ਗੁਰੂ ਨਾਨਕ ਸਾਹਿਬ ਦੇ ਪਰਿਵਾਰ ਦੇ ਵਿੱਚ ਕੋਈ ਉੱਚਾ ਨੀਚਾ ਹੈ ਹੀ ਨਹੀਂ, ਨਾ ਕੋਈ ਜਾਤ ਪਾਤ ਆ। ਦਸਾਂ ਗੁਰੂਆਂ ਨੇ ਢਾਈ ਸੌ ਸਾਲ ਦੇ ਵਿੱਚ ਇਹ ਚੀਜ਼ ਨੂੰ ਖਤਮ ਕੀਤਾ ਜਿਹੜੀ ਪਹਿਲਾਂ ਚੱਲ ਰਹੀ ਸੀ, ਵੰਡ ਸੀ, ਕੋਈ ਜੀ ਇਹ ਛੋਟੀ ਜਾਤੀ ਹੈ, ਸ਼ੂਦਰ ਹੈ, ਇਹ ਆ, ਉਹ ਆ।
ਮੈਂ ਕੀ ਬੋਲਾਂ, ਕਿਉਂਕਿ ਆਪਣੇ ਤੋਂ ਸਾਰੇ ਬਹੁਤ ਜ਼ਿਆਦਾ ਸੂਝਵਾਨ ਇੱਥੇ ਪਹੁੰਚੇ ਹੋਏ ਆ, ਪਰ ਕਹਿੰਦੇ ਹੁੰਦੇ ਆ ਵੀ ਜੇ ਅੰਦਰ ਦਰਦ ਹੋਵੇ ਤਾਂ ਰੋਣਾ ਆਉਂਦੀ ਆ ਜਾਂਦਾ ਆ, ਕਿਉਂਕਿ ਇਹ ਜਿਹੜਾ ਪੰਜਾਬ ਦਾ ਦਰਦ ਆ, ਇਹ ਇਹਨੂੰ ਆਪਾਂ ਜਿਹੜੇ ਇੱਥੇ ਪੰਜਾਬ ਵਿੱਚ ਰਹਿੰਦੇ ਆ, ਆਪਾਂ ਉਹੀ ਬੰਦੇ ਦੇਖ ਸਕਦੇ ਆ ਜੋ ਆਪਾਂ ਵਿਚਰਦੇ ਆ। ਇੱਥੇ ਸਾਡੀਆਂ ਕਿੰਨੀਆਂ ਬੀਬੀਆਂ ਭੈਣਾਂ ਬੈਠੀਆਂ ਆ, ਇਹਨਾਂ ਦੇ ਘਰ ਵਿੱਚ ਨਿੱਤ ਦਾ ਕਲੇਸ਼ ਆ। ਵੋਟ ਨੂੰ ਅੰਗਰੇਜ਼ੀ ਵਿੱਚ ਆਪਾਂ ਵੋਟ ਕਹਿੰਦੇ, ਪੰਜਾਬੀ ਵਿੱਚ ਇਹਨੂੰ ਆਪਾਂ ਮਤਦਾਨ ਕਹਿੰਦੇ ਆ, ਵੀ ਆਪਣੀ ਮੱਤ ਦਾ ਦਾਨ ਕਰਨਾ। ਅਸੀਂ ਕਿਸੇ ਤੋਂ ਵੋਟਾਂ ਨਹੀਂ ਮੰਗਦੇ। ਪਿਛਲੀ ਵਾਰੀ ਬੀਬੀ ਖਾਲੜਾ ਜੀ ਆਏ ਸੀ, ਅਸੀਂ ਸਿਰਫ ਉਹਨਾਂ ਨਾਲ ਚੱਲੇ ਸੀਗੇ। ਉਸ ਤੋਂ ਬਾਅਦ ਪੰਜ ਸਾਲ ਬਾਅਦ ਭਾਈ ਸਾਹਿਬ ਨਿਕਲੇ ਆ। ਅਸੀਂ ਕਿਸੇ ਤੋਂ ਵੋਟ ਨਹੀਂ ਮੰਗਦੇ, ਅਸੀਂ ਤੁਹਾਡੀ ਮੱਤ ਮੰਗਦੇ ਆ ਕਿ ਆਪਣੀ ਮੱਤ ਦਾ ਦਾਨ ਦੇ ਕੇ ਤਾਂ ਆਪਾਂ ਭਾਈ ਸਾਹਿਬ ਨੂੰ ਕਾਮਯਾਬ ਕਰੀਏ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਦੇ ਪਰਿਵਾਰ ਦਾ, ਉਹਨਾਂ ਦੇ ਨਾਲ ਕਾਫਲੇ ਚ ਆਈ ਸੰਗਤ ਦਾ, ਕਾਰ sangha ਦੀ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਸ਼ਾਦਾ ਜ਼ਰੂਰ ਛਕ ਕੇ ਜਾਣਾ ਗੁਰਦੁਆਰਾ।